ਯੂਥ ਵੈਲਫੇਅਰ ਕਲੱਬ ਤੇ ਯੁਵਕ ਸੇਵਾਵਾਂ ਕਲੱਬ ਪਿੰਡ ਓਇੰਦ ਦੀ ਗ੍ਰਾਮ ਪੰਚਾਇਤ ਵੱਲੋਂ ਇੱਕ ਸਤਾਰਾਂ ਤੇ ਅਠਾਰਾਂ ਅਗਸਤ ਨੂੰ ਕਬੱਡੀ ਕੱਪ ਜਿਹੜਾ ਆਯੋਜਿਤ ਕੀਤਾ ਜਾ ਰਿਹਾ, ਜਿਸ ਜੋ ਕਿ ਗੁੱਗਾ ਜਾਹਰ ਪੀਰ ਜੀ ਦੀ ਯਾਦ ਨੂੰ ਸਮਰਪਿਤ ਹੈ। ਪਿੰਡ ਦੀ ਪੰਚਾਇਤ ਵੱਲੋਂ ਤੇ ਅ, ਕਬੱਡੀ ਦੇ ਜਿਹੜੇ ਖਿਡਾਰੀ ਨੇ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਨਸ਼ੇ ਨੂੰ ਸਮਾਪਤ ਕਰਨ ਦੇ ਲਈ। ਨ- ਜਿਹੜੀ ਗੇਮਾਂ ਨੇ, ਇਹ ਇੱਕ ਅਜਿਹਾ ਇੱਕ ਸਾਧਨ ਆ ਜਿਸ ਦੇ ਨਾਲ ਬੰਦਾ ਆਪਣੇ ਆਪ ਇਹਦੇ ਨਾਲ ਇੰਟਰਸਟ ਪੈਦਾ ਕਰਦਾ, ਆਪਣੀ ਰੁਚੀ ਹੁੰਦੀ ਬੰਦੇ ਦੀ ਤੇ ਉਹ ਗੇਮਾਂ ਨੂੰ ਅਡਾਪਟ ਕਰਦਾ, ਜਿਹਦੇ ਨਾਲ ਅਸੀਂ ਇਸ ਨਸ਼ੇ ਨੂੰ, ਜਿਹੜੀ ਅੱਜ ਕੱਲ੍ਹ ਮਾੜੀ ਕੁਰੀਤੀ ਚੱਲੀ ਆ, ਉਹਨੂੰ ਖਤਮ ਕਰ ਸਕਦੇ। ਠੀਕ। ਧੰਨਵਾਦ।
ਯੂਥ ਵੈਲਫੇਅਰ ਕਲੱਬ ਤੇ ਯੁਵਕ ਸੇਵਾਵਾਂ ਕਲੱਬ ਪਿੰਡ ਓਇੰਦ, ਥਾਣਾ ਸਦਰ ਮੋਰਿੰਡਾ ਵੱਲੋਂ ਇੱਕ ਸਤਾਰਾਂ ਅਗਸਤ ਤੇ ਅਠਾਰਾਂ ਅਗਸਤ ਨੂੰ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ ਹੈ, ਜੋ ਕਿ ਪਿੰਡ ਵਾਸੀਆਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਖੇਲਾਂ ਪ੍ਰਤੀ ਜਿਹੜਾ ਲਗਾਉਣਾ ਹੈ ਔਰ ਨਸ਼ਿਆਂ ਤੋਂ ਦੂਰ ਰੱਖਣ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਪਿੰਡ ਵੱਲੋਂ, ਇਹਦੀ ਇਹ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੈ, ਕਿਉਂਕਿ ਅੱਜ ਦੀ ਯੁਵਾ ਪੀੜ੍ਹੀ ਜ਼ਿਆਦਾ ਕਰਕੇ ਨਸ਼ਿਆਂ ਵੱਲ ਛੇਤੀ ਪ੍ਰੇਰਿਤ ਹੋ ਜਾਂਦੀ ਹੈ, ਖੇਡਾਂ ਵੱਲ ਧਿਆਨ ਘੱਟ ਦਿੱਤਾ ਜਾ ਰਿਹਾ ਹੈ। ਪਰੰਤੂ ਜਿਹੜਾ ਇਸ ਤਰ੍ਹਾਂ ਦੇ ਖੇਡਾਂ ਦੇ ਕੱਪ, ਕਬੱਡੀ, ਜਿਸ 'ਚ ਸਰੀਰ ਦੀ ਜ਼ੋਰ ਅਜ਼ਮਾਇਸ਼ ਹੁੰਦੀ ਹੈ, ਇਹ ਯੁਵਾ ਪੀੜ੍ਹੀ ਨੂੰ ਬਹੁਤ ਜ਼ਿਆਦਾ ਪ੍ਰੇਰਿਤ ਕਰਦਾ ਹੈ। ਤੇ ਇਸ ਤਰ੍ਹਾਂ ਦੇ ਕਲੱਬ, ਮੈਂ ਤਾਂ ਬੇਨਤੀ ਕਰਦਾ ਕਿ ਹਰ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜੀ ਅੱਜ ਦੀ ਯੂਥ ਹੈ ਉਹ ਨਸ਼ਿਆਂ ਤੋਂ ਛੁਟਕਾਰਾ ਪਾ ਕੇ ਖੇਡਾਂ ਵੱਲ ਆਪਣਾ ਧਿਆਨ ਦੇਣ ਤੇ ਅੱਗੇ ਆਪਣਾ ਸਮਾਜ, ਦੇਸ਼, ਪਿੰਡ ਤੇ ਆਪਣਾ ਸੁਸਾਇਟੀ ਦਾ ਨਾਮ ਰੋਸ਼ਨ ਕਰਨ। ਧੰਨਵਾਦ।
ਵੈਲਫੇਅਰ ਕਲੱਬ ਰਜਿਸਟਰਡ ਅਤੇ ਯੁਵਕ ਸੇਵਾਵਾਂ ਕਲੱਬ ਪਿੰਡ ਓਇੰਦ ਵੱਲੋਂ ਸਮੂਹ ਨਗਰ ਨਿਵਾਸੀਆਂ ਤੇ ਗ੍ਰਾਮ ਪੰਚਾਇਤ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਉੱਨੀ ਸੌ ਸਤਾਨਵੇਂ ਤੋਂ ਲਗਾਤਾਰ ਇਹ ਕਲੱਬ ਸਮਾਜ ਸੇਵੀ ਕੰਮ ਕਰਦਾ ਆ ਰਿਹਾ ਹੈ ਤੇ ਪਹਿਲਾਂ ਅੱਖਾਂ ਦੇ ਤੋਂ ਖੂਨਦਾਨ ਕੈਂਪ ਲਾਉਂਦੇ ਸੀ, ਹੁਣ ਸੋਲਾਂ ਸਤਾਰਾਂ ਸਾਲਾਂ ਤੋਂ ਕਬੱਡੀ ਕੱਪ ਤੇ ਕੁਸ਼ਤੀ ਦੰਗਲ ਜੋ ਕਿ ਸਤਾਰਾਂ ਤੇ ਅਠਾਰਾਂ ਅਗਸਤ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਦਾ ਕਿ ਅੱਜ ਪੋਸਟਰ, ਜੋ ਕਿ ਹਰ ਸਾਲ ਜਿਹੜਾ ਪੋਸਟਰ ਹੈ ਸਬ ਡਿਵੀਜ਼ਨ ਦੇ ਜਿਹੜੇ ਸਾਡੇ ਡੀਐਸਪੀ ਸਾਹਿਬ ਹੁੰਦੇ ਨੇ, ਹਰ ਸਾਲ ਪਿਛਲੇ ਸਤਾਰਾਂ ਸਾਲ ਤੋਂ ਉਹੀ ਕਰਦੇ ਨੇ। ਤੇ ਇਹ ਜਿਹੜਾ ਮੇਲਾ ਹੈ, ਇਹ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਭੈੜੀਆਂ ਕੁਰੀਤੀਆਂ ਤੋਂ ਦੂਰ ਰੱਖਣ ਲਈ ਕਰਵਾਇਆ ਜਾਂਦਾ ਹੈ। ਤੇ ਵੱਡਾ ਸਹਿਯੋਗ ਹੈ ਪ੍ਰਸ਼ਾਸਨ ਦਾ, ਇਲਾਕੇ ਦਾ, ਨਗਰ ਨਿਵਾਸੀਆਂ ਦਾ ਤੇ ਸਮੂਹ ਜਿਹੜੇ ਸਾਡੇ ਵੀਰ ਨੇ ਪੱਤਰਕਾਰ, ਉਹਨਾਂ ਦਾ ਵੱਡਾ ਸਹਿਯੋਗ ਹੈ। ਇਸ ਇੱਕ ਗੱਲ ਹੋਰ ਵੀ, ਇਸ ਮੇਲੇ ਦੇ ਵਿੱਚ ਇਹ ਨਾਨ ਪੋਲੀਟੀਕਲ ਮੇਲਾ ਹੈ, ਕਿਉਂਕਿ ਨਹੀਂ ਤਾਂ ਕਿਸੇ ਸਿਆਸੀ ਤੋਂ ਵੀ ਕਰਾ ਸਕਦੇ ਸੀ। ਬਿਲਕੁਲ ਨਿਰਪੱਖ ਹੈ, ਕੋਈ ਕਿਸੇ ਤਰ੍ਹਾਂ ਦੀ ਉੱਥੇ ਸਿਆਸੀ ਗੱਲ ਨਹੀਂ, ਸਿਰਫ ਅਗਰ ਹੋਣੀ ਹੈ ਤਾਂ ਖੇਡਾਂ ਪ੍ਰਤੀ ਹੀ ਗੱਲ, ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਦੇ ਲਈ ਹੀ ਗੱਲ ਹੁੰਦੀ ਹੈ। ਮੈਂ ਧੰਨਵਾਦ ਕਰਦਾ ਪੰਚਾਇਤ ਵਾਲਿਆਂ ਦਾ, ਯੂਥ ਕਲੱਬ ਦੇ ਮੈਂਬਰਾਂ ਦਾ, ਜਿਹੜੇ ਕਿ ਹਰ ਸਾਲ ਇਸ ਮੇਲੇ ਨੂੰ ਕਰਵਾਉਣ ਦੇ ਲਈ ਸਹਿਯੋਗ ਦਿੰਦੇ ਨੇ। ਧੰਨਵਾਦ ਦਿੰਦੇ ਸਾਡੇ ਜੇਪੀ ਸਿੰਘ ਜੀ ਡੀਐਸਪੀ ਸਾਹਿਬ ਦਾ, ਸਾਡੇ ਵੀਰ ਐਸਐਚਓ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।